ਕੀ ਨਾਮ ਤਾਂ ਨਾਮ ਕੀ ਮੇਰਾ ਨਾਮ ਗੁਰਲਾਲ ਸਿੰਘ ਹੈ ਜੀ ਇਹ ਸਾਡੀ ਭੂਆ ਦਾ ਬੇਟਾ ਸੀ ਉੱਥੇ ਗਿਆ ਸੀ 6 ਮਹੀਨੇ ਪਹਿਲਾਂ ਤੇ ਕੰਮ ਕਰ ਕਰਦਾ ਰਹਾ ਵਾ ਠੀਕ ਠਾਕ ਸਾਰਾ ਕੁਝ ਤੇ ਮੁੜ ਕੇ ਐਦਾਂ ਹੀ 9 ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਤੇ ਪੁਲਿਸ ਦੇ ਲੱਭਣ ਦੇ ਮੁੜਕੇ ਹਫਤਾ ਇੱਕ ਟਿਕਟਾਕ ਤੇ ਵੀਡੀਓ ਵੀ ਪਾਈਆਂ ਵਾ ਗੁਰਦੁਆਰਿਆਂ ਚ ਲੋਸਮੈਂਟਮ ਵੀ ਹੋਈਆਂ ਵਾ ਤੇ ਬਾਅਦ ਚ ਉਹਨਾਂ ਨੇ ਕਿਹਾ ਵਾ ਪੀ 16 ਤਰੀਕ ਨੂੰ ਇਹਦੀ ਲਾਸ਼ ਮਿਲੀ ਆ ਪੁਲਿਸ ਨੂੰ ਮਿਲ ਗਿਆ ਪੁਲਿਸ ਨੂੰ ਪਤਾ ਲੱਗਾ ਸਾਨੂੰ ਪੁਲਿਸ ਕੋ ਪਤਾ ਨਹੀਂ ਮੈਂ ਉੱਥੇ ਹੀ ਹਾਂ ਨਹੀਂ ਮੈਂ ਛੁੱਟੀ ਤੇ ਇੱਧਰ ਆਇਆ ਹੋਇਆ ਹਾਂ ਜੀ ਹਾਂਜੀ ਠੀਕ ਹੈ ਹਾਂਜੀ ਮੈਂ ਕਹਾਂਗਾ ਹਾਂਜੀ ਪਾਜੀ ਤੁਹਾਡੇ ਬਿਡੇ ਨੇ ਕਿਸ ਤਰ੍ਹਾਂ ਇਹ ਜਿਹੜਾ ਇਹ ਵਾਕਿਆ ਘਟਨਾ ਘੜੀ ਹੈ ਇਹ ਜੀ ਸ਼ੇਕ ਮੈਨੇ ਪਹਿਲਾਂ ਗਾ ਕੋਈ ਪਤਾ ਨਹੀਂ ਲੱਗਾ ਪੀ ਕੀ ਹੋਤੇ ਹੋਇਆ ਤੇ ਉੱਥੇ ਜਾ ਕੇ ਤੇ 6 ਮਹੀਨੇ ਕੰਮ ਕੀਤਾ ਨਾ ਤੇ ਡੈਥ ਹੋ ਗਈ ਇਹਦੀ ਕਿੰਨੀ ਕੁ ਮਰ ਹੀ ਬੇਟੇ ਦੀ ਅਜੇ 20 ਸਾਲ ਹੈਗੇ ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਸਰਕਾਰ ਕੋ ਕੀ ਹੋਣ ਮੰਗਤਰ ਬੇਟਾ ਗਿਆ ਇੱਕ ਕਮਾਉਣ ਵਾਸਤੇ ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ ਚਲੋ ਆਨ ਇਹ ਜਿਆਦਾ ਤੇ ਚਾਹ ਕਿ ਜਵਣ ਕੀ ਨਾਮ ਤੁਹਾਡਾ ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ ਕਿਸਾਨ ਆਗੂ ਅੱਛਾ ਜੀ ਕੀ ਘਟਨਾ ਵਾਪਰੀ ਜੀ ਘਟਨਾ ਇਹ ਸਾਡਾ ਜਿਹੜਾ ਬੇਟਾ ਸੀ ਤਰਸੀਮ ਸਿੰਘ ਕੋ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਸਿਪੀਨ ਜਾ ਕੇ ਆਪਣੇ ਕੰਮ ਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀ ਪਤੀ ਵੇਚ ਕੇ ਜ਼ਮੀਨ ਗਿਰਵੀ ਰੱਖ ਕੇ ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ ਪਤਾ ਨਹੀਂ ਲੱਗਦਾ ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ ਉੱਥੇ ਕੋਈ ਜਾ ਕੇ ਦੱਸਦੇ ਨਹਿਰ ਦੇ ਵਿੱਚੋਂ ਇਹਦੀ Laash ਮਿਲੀ ਆ ਕਈ ਦਿਨ ਤੇ ਪਹਿਲਾਂ ਲਾਪਤਾ ਰਿਆ ਵਾ ਫਿਰ ਉਧਰ ਦੀ ਗਵਰਨਮੈਂਟ ਨੂੰ ਕੋਈ ਜਦੋਂ ਤਲਾਹ ਕੀਤੀ ਆ ਇਹ ਸਾਡੇ ਨਾਲ ਸਾਡਾ ਵੀਰ ਗਰ ਲਾਲ ਸਿੰਘ ਵੀ ਉੱਥੋਂ ਸਿਪੀਨ ਤੋਂ ਹੀ ਆਇਆ ਵਾ ਇਹ ਉੱਧਰ ਦੀ ਗਵਰਨਮੈਂਟ ਨਾਲ ਤਲਾਕ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ ਜਿਹੜੇ ਉੱਧਰ ਸਹਿਯੋਗੀ ਆ ਕੀ ਨਾਮ ਉਹਦਾ ਅਮਰੀਕ ਸਿੰਘ ਉਹ ਅਮਰੀਕ ਸਿੰਘ ਜੀ ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਦਿਆਂ ਤੇ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ ਜੋ Laash ਲੱਭੀ ਤੇ ਅੱਜ ਫਿਰ 7 ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੋੜੇ ਪਿੰਡ ਮੋੜੇ ਪਿੰਡ ਨਜ਼ਦੀਕ ਚਗਾਵਾ ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸਸਕਾਰ ਕੀਤਾ ਜੀ ਕਿ ਦਾਨੀ ਸੱਜਣਾ ਮਦਦ ਕੀਤੀ লাশ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈ ਸਰਕਾਰ ਨੇ ਸਰਕਾਰ ਦਾ ਹੀ ਸਰਕਾਰ ਨੇ ਧਾਰੀਵਾਲ ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਆਂ ਇਹਨਾਂ ਜਿਹੜੇ ਸਾਡੇ ਮੰਤਰੀ ਸਹਿਬਾਨ ਹੈਗੇ ਜਿਨ੍ਹਾਂ ਨੇ ਸਾਡੇ ਬੇਟੇ ਦੀ লাশ ਜਿਹੜੀ ਹੈ ਵਾਪਸ ਲਿਆ ਕੇ ਦੇ ਤੇ ਪਰਿਵਾਰ ਨੂੰ ਲਿਆ ਦਿੱਤੀ ਆ ਕੋਣ ਕੋਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ ਇੱਕ ਉਹਨਾਂ ਦੀ ਭੈਣ ਆ ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀ ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ ਕਰ ਦੇ ਵਿੱਚ ਇਕੱਲਾ ਹੀ ਇਕੱਲਾ ਹੀ ਇਕੱਲਾ ਹੀ ਕਮਾਉਣ ਵਾਲਾ ਜੀ ਹਾਂ ਔਰ ਦੂਜਾ ਕੱਲ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ ਪੁੰਜੀਪਤੀ ਆਪਣੀ ਸਾਰੀ ਵੇਚ ਕੇ ਜ਼ਮੀਨਾਂ ਗਹਿਣੇ ਪਾ ਪਾ ਕੇ ਜ਼ਮੀਨਾਂ ਵੇਖ ਕਰਕੇ ਆਏ ਨੇ ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ ਉਹ ਇੱਕ ਜਿਹੜੀ ਘਟਨਾ ਬੜੀ ਨਿੰਦਣਯੋਗ ਆ ਸ਼ਰਮਨਾਕ ਆ ਜੇ ਗਵਰਨਮੈਂਟ ਨੇ ਉਧਰ ਦੀਆਂ ਡਬੋਨਾਂ ਨੂੰ ਰੀਟੇਨ ਕਰ ਹੀ ਲਿਆ ਸੀਗਾ ਹੱਥ ਕੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ ਤੇ ਇਹ ਵੀ ক্রিকেট ਨਾ ਇਹਦੀ ਵੀ ਇਹ ਨਕੇਦੀ ਕਰਦੇ ਆ ਬਹੁਤ ਨਿੰਦਨਯੋਗ ਹੈ ਜੀ ਅਸਾਂ ਦੂਜੀ ਸਾਡੀ ਬੇਨਤੀ ਇਹ ਆ ਕਿ ਜਿਹੜੇ ਸਾਡੀ ਐਨ ਜੀਓ ਹੈਗੇ ਨੇ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੇ ਉਹਦੇ تر세ਮ ਸਿੰਘ ਜੀ ਦੇ ਪਿਤਾ ਵਾ ਇਹਦੀ ਹਾਲਤ ਆਪ ਵੀ ਵੇਖ ਹੀ ਸਕਦੇ ਜੀ ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ ਇੱਕ ਬੇਟੀ ਆ ਬੇਟੀ ਵੀ ਅਨਮੈਰਿੜੀ ਆ ਅਸੀਂ ਐਨਜੀਓ ਨੂੰ ਬੇਨਤੀ ਕਰਦੇ ਆਂ ਵੀ ਜੇ ਕੋਈ ਮਹੱਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਜਿੱਤਨਾ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਜਿਹੜੇ ਦਾਨੀ ਸੱਜਣ ਆ ਬੜੇ ਬੜੇ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ ਤੇ ਉਹਨਾਂ ਨੂੰ ਬੇਨਤੀ ਕਰਦੇ ਆਂ ਵੀ ਇਸ ਵੀਰ ਦੀ ਕੋਈ ਬਾਹ ਪਿੰਡ ਮੋੜੇ ਵਾਲੇ ਵੀਰ ਦੀ ਫੜੀ ਜਾਵੇ ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ ਜਿਹੜਾ ਕੋਈ ਹੈਗੀ ਜ਼ਮੀਨ ਜਾਇਦਾਦ ਹੈ ਉਹ ਵੀ ਸਾਰੀ ਵੇਗ ਗਈ ਆ ਸਭਨੀ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਤੇ ਅਸੀਂ ਹੀ ਕਰਦੇ ਆਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੇ ਵੀਰਾਂ ਦੀਆਂ ਬਾਹ ਖੜਨ ਤੇ ਅਸੀਂ ਆਪ ਦਾ ਸਦਾ ਹੀ ਵਾਰੀ ਰਵਾਂਗੇ ਜੀ ਜਿਸ ਤਰ੍ਹਾਂ ਜਦੋਂ ਇਲੈਕਸ਼ਨ ਹੁੰਦੀ ਉਹਦਾ ਵਾਅਦਾ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ ਅਸੀਂ ਮਾਨਯੋਗ ਸਾਡੇ ਐਮਪੀ ਗੁਰਜੀਤ ਸਿੰਘ ਔਂਜਲਾ ਜੀ ਉਹਨਾਂ ਨੂੰ ਬੇਨਤੀ ਕਰਦੇ ਆਂ ਔਰ ਸਭ ਤੋਂ ਵੱਗ ਸਾਡੇ ਕੈਬਨਟ ਮੰਤਰੀ ਤਾਰੀਵਾਲ ਸਾਹਿਬ ਨੇ ਕੁਲਦੀਪ ਸਿੰਘ ਧਾਰੀਵਾਲ ਉਹਨਾਂ ਨੂੰ ਵੀ ਬੇਨਤੀ ਕਰਦੇ ਆਂ ਕਿ ਮੋੜੇ ਪਿੰਡ ਵਿੱਚ ਇਹਨਾਂ ਦੇ ਨਾਲ ਲਾਂ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਾਇਤਾ ਦੇਣ ਵਾਸਤੇ ਥੋੜਾ ਬੋਲਾ ਜੋ ਵੀ ਆਪ ਜੀ ਦਾ ਯੋਗ ਪਾ ਗਏ ਤੇ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ